ਕਿ ਅਸੀਂ ਕਹਣੀਏ ਰਹਿੰਨੇ ਆ ਪਿੰਡ ਵੀ ਸਾਡਾ ਕਹਣੀਏ ਤੇ ਕਹਣੀਏ ਹੀ ਰਹਿੰਨੇ ਆ ਅਸੀਂ ਤੇ ਕਿਰਾਏ ਤੇ ਰਹਿੰਨੇ ਓਦਾਂ ਹੀ ਡੇਰੇ ਤੇ ਰਹਿੰਨੇ ਆ ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪਿੰਡ ਕੋਟਲੀ ਥਾਪਲਾਂ ਜਗਾ ਵਾ ਹੀ ਉੱਥੇ ਜਾਂਦੇ ਆ ਉੱਥੇ ਅਸੀਂ ਜਾਂਦੇ ਆ ਮੱਖਾ ਟੇਕਣ ਤੇ ਲੱਗੇਗਾ ਨਹਿਰ ਪਾਰ ਕਰਦੇ ਆ ਗਵਾਂਡੀਆਂ ਦੇ ਘਰ ਉੱਥੇ ਇਹ ਪੱਠੇ ਵੱਢ ਕੇ ਗਾੜੀਆਂ ਤੁਰੇ ਆਂਦੇ ਆ ਜਿੰਨਾਂ ਨਾਲ ਲੜਾਈ ਹੋਈ ਆ ਤੇ ਅਸੀਂ ਰਾਹ ਦੇ ਦਿੱਤਾ ਆ ਪਰਾਦੇ ਨੂੰ ਬਾਅਦ ਵਿੱਚ ਇਹਨਾਂ ਨੇ ਸਾਡੇ ਆਪੇ ਪੁਰਾਣਾ ਝਗੜਾ ਹੀ ਉਹ ਵੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ ਤੋਂ ਧੂ ਲਿਆ ਧੂ ਕੇ ਦਾਤੀਆਂ ਮਾਰੀਆਂ ਪਹਿਲਾਂ ਇਹਨਾਂ ਕਰਪਾਨ ਕੱਢੀ ਮੇਰਾ ਘਰ ਆ ਲਾਂਦਾ ਵੀਡੀਓ ਬਣਾ ਜਦੋਂ ਵੀਡੀਓ ਲੱਗੀ ਮੈਂ ਬਣਾਉਂਦੇ ਇਹਨਾਂ ਨੇ ਕਰਪਾਨ ਜਿਹੜੀ ਪੱਠਿਆਂ ਚ ਲੁਕਾਤੀ ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ ਮਮਾਤਾ ਦੇ ਵਾਲ ਬੋਲ ਤੂਏ ਮੈਨੂੰ ਵੀ ਧੂਕਰੀਸ ਕੀਤੀ ਮੇਰਾ ਪਿੰਡਾ ਸਾਰਾ ਲੋਨ ਨਾਲ ਲੱਪੜਿਆ ਵਾ ਮੇਰਾ ਨਾਮ ਕਰਮਜੀਤ ਕੌਰ ਆ ਜਿਹੜਾ ਡੈਥੀ ਕੋ ਤੁਹਾਡੇ ਕੀ ਲੱਗਦੇ ਆ ਉਹ ਮੇਰਾ ਹਸਬੰਡ ਮੇਰਾ ਘਰ ਵਾਲਾ ਕਿੰਨੀ ਉਮਰ ਦੀ ਉਹਨਾਂ ਦੀ ਉਮਰ ਹੋਣੀ 27 ਕੁ ਸਾਲ ਆ ਇਹੋ ਮੰਗ ਕਰਦੇ ਆ ਸਾਡਾ ਤੇ ਮੁਰਮੁੜਿਆ ਨੇ ਸਾਨੂੰ ਇਨਸਾਫ ਚਾਹੀਦਾ ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ ਫਾਂਸੀ ਤੇ ਟੰਗੇ ਵਗਾਓ ਸਾਨੂੰ ਬੱਸ ਉਹੀ ਪਿੰਡ ਦੇ ਆ ਹਾਂਜੀ ਕਣੀਏ ਦੇ ਯਾਰ ਹਾਂਜੀ ਉਹਨਾਂ ਦਾ ਨਾਮ ਬਲਦੇਵ ਸਿੰਘ ਗੁਰਜਿੰਦਰ ਸਿੰਘ ਰਾਜਵਿੰਦਰ ਸਿੰਘ ਤਿੰਨੇ ਜਾਣੇ ਸੀ ਦੋਵਾਂ ਪਿਓ ਪੁੱਤਾਂ ਨੇ ਦਾਤੀਆਂ ਨਾਲ ਵਾਰ ਕੀਤਾ ਇੱਕ ਨੇ ਬਾਲ ਫੜੇ ਤੂੰ ਆ ਮਾਤਾ ਨੂੰ ਵੀ ਤੂੰ ਕ੍ਰੀਸ ਕੀਤੀ ਮੈਨੂੰ ਵੀ ਮੇਰਾ ਨਾਮ ਹੀਨੇ ਦਾ ਮੁੰਡਾ ਇੱਕ ਮੇਰਾ ਨਾ ਬਲਦੇਵ ਸਿੰਘ ਛੋਡੀ ਆ ਜੀ ਤੇ ਹਾਸਾ ਇਹ ਹੋਇਆ ਕਿ ਉਹ 6 ਵਜੇ ਦੇ ਕਰੀਬ ਸਾਨੂੰ ਫੋਨ ਗਿਆ ਝਗੜਾ ਹੋਇਆ ਉਹ ਝਗੜਾ ਹੋਣ ਡਿਆ ਤੇ ਜਦੋਂ ਅਸੀਂ ਇਹ ਡੈੱਡ ਬਾਡੀ ਨੂੰ ਲੈ ਕੇ ਆਏ ਇੱਥੇ ਤੇ ਉਹ ਪਤਾ ਲੱਗਾ ਵੀ ਉੱਥੇ ਹੀ ਦਮ ਤੋੜ ਗਏ ਤੇ ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਆ ਕਿ ਅਸੀਂ ਇਹ ਜਦ ਤੱਕ ਉਹਨਾਂ ਨੂੰ ਕਿੱਥੇ ਇਹ ਕਣੀਏ ਕਿ ਹੋਇਆ ਜੀ ਕਣੀਏ ਕਿ ਬੰਗਰ ਕਣੀਏ ਕਿ ਬੰਗਰ ਜੀ ਉਸ ਝਗੜੇ ਦਾ ਕੋਈ ਕਾਰਨ ਪਤਾ ਤੁਹਾਨੂੰ ਇਹਨਾਂ ਦਾ ਕੋਈ ਪੁਰਾਣੇ ਰੰਜਿਸ ਕੋਈ ਚਲਦੀ ਸੀ ਪੈਲੇ ਪੂਲੇ ਦਾ ਝਗੜਾ ਸੀ ਉਹਨਾਂ ਨੇ ਇਹ ਪਹਿਲੋਂ ਹੀ ਟਾਰਗੇਟ ਕੀਤਾ ਹੈ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਹੈ ਸਸਤ ਕਿਰਪਾਨਾਂ ਬਰਸੇ ਲਿਆ ਕੇ ਰੱਖੇ ਉਹਨਾਂ ਨੇ ਛੋਟੇ-ਛਾਟੇ ਵੀ ਇਹਨਾਂ ਨੂੰ ਘੇਰਨ ਵਾਸਤੇ ਉਹ ਜਦੋਂ ਜਨਾਨੀਆਂ ਵੇਖੀਆਂ ਉਹਨਾਂ ਦੇ ਉਹਨਾਂ ਨੇ ਪਹਿਲੋਂ ਤੋਂ ਕਿਰਪਾਨਾਂ ਜਿਹੜੀਆਂ ਉਹ ਦੱਸਦੇ ਵੀ ਲਕਾਲਕੂ ਦਿੱਤੀਆਂ ਮੁੜ ਕੇ ਉਹਨਾਂ ਕੋ ਜੋ ਫਿਰ ਦੇ ਆ ਉਹਨਾਂ ਨੂੰ ਉਹ ਫੜ ਕੇ ਤੇ ਉਹਨਾਂ ਨੂੰ ਮਾਰ ਕੇ ਤੇ ਜਾਨੋਂ ਮਾਰ ਦਿੱਤਾ ਜਾਂਦੀ ਮੁੰਡਾ ਕੋ 27 ਸਾਲ ਦਾ ਸੀ ਬਲਜਿੰਦਰ ਸਿੰਘ ਜੀ ਖਾਸਨ ਕੋਲ ਅਸੀਂ ਇਹ ਮੰਗ ਕਰਦੇ ਆਂ ਵੀ ਅਸੀਂ ਜਦ ਤੱਕ ਉਹਨਾਂ ਨੂੰ ਰੈਕਟ ਨਹੀਂ ਹੁੰਦੇ ਉਹਨਾਂ ਚੇਤਕ ਅਸੀਂ ਇਹ ਡੈਡ ਬੈਡੀ ਆ ਉਹਦਾ ਸੰਸਕਾਰ ਨਹੀਂ ਕਰਾਂਗੇ ਇਹ ਸਾਡਾ ਬਿਆਨ ਹੈ ਵੀ ਉਹਨਾਂ ਨੂੰ ਰੈਕਟ ਕੀਤਾ ਜਾਊਗਾ ਤੇ ਫਿਰ ਹੀ ਅਸੀਂ ਡੈਡ ਬੈਡੀ ਨੂੰ ਇੱਧਰ ਉੱਧਰ ਜਿਹੜਾ ਸੰਸਕਾਰ ਹੈ ਉਹ ਕਰਾਂਗੇ ਤੇ ਸਭਲਾ ਹਸਤਾਲਾ ਜੀ ਤੇ ਪਹਿਲੋਂ ਇੱਥੇ ਆ ਜਿਹੜਾ ਸਾਹਮਣੇ ਮੈਨੇਜਰ ਈਮਾ ਹੋਸਟਲ ਇੱਥੇ ਆ ਲਾ ਕੇ ਆਏ ਜੀ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਮਟਾਲਾ ਜੀ ਜੀ ਇਹ ਨਾ ਮ੍ਰਿਤਕ ਦਾ ਆਪਣਾ ਕੋ ਬੋਡੀ ਆ ਡੈੱਡ ਬੋਡੀ ਆ ਇਹ ਮਰਡਰ ਕੇਸ ਲੱਗਦਾ ਜੀ ਜਿਹਦਾ ਮ੍ਰਿਤਕ ਦਾ ਨਾਮ ਹੈਗਾ ਬਲਜਿੰਦਰ ਸਿੰਘ ਸਨ ਆਫ ਹਰਜੀਤ ਸਿੰਘ ਸੋਰੀ ਠੀਕ ਹੈ ਜੀ ਇਹਨਾਂ ਦੇ ਕੋਈ ਪਹਿਲੇ ਤੋਂ ਲੈਣ ਦੇਣ ਤੇ ਚੱਕਰ ਤੋਂ ਝਗੜਾ ਹੋਇਆ ਜੀ ਜੀ ਆਪਣੇ ਕੋ ਜਦੋਂ ਬੋਡੀ ਆਈ ਆ ਬਿਲਕੁਲ ਮ੍ਰਿਤਕ ਬੋਡੀ ਸੀਗੀ ਤੇ ਜਿਤ ਤੱਕ ਦੇਖਿਆ ਲੱਗਦਾ ਵਾ ਬੋਡੀ ਦੇਖ ਕੇ ਆਏ ਸੀਗੇ ਤੇ ਕੋਈ ਸ਼ਾਰਪ ਚੀਜ਼ ਤਿੱਖੀ ਚੀਜ਼ ਵੱਜੀ ਹੋਈ ਆ ਉਹਨਾਂ ਦੇ ਵੱਖੀ ਦੇ ਉੱਤੇ ਵੱਜੀ ਆ ਤੇ ਘਟੜ ਦੇ ਖੱਬੇ ਪਾਸੇ ਲੱਗੀ ਹੋਈ ਆ